ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਅਸੀਂ ਤੀਜਾ ਦਿਨ ਸਾਨੂੰ ਹੋ ਗਿਆ ਜੈਪੁਰ ਸ਼ਹਿਰ ਦੇ ਵਿੱਚ। ਕੱਲ ਆਪਾਂ ਮਿਲੇ ਸੀ ਹਵਾ ਮਹਿਲ ਤੇ ਤੁਹਾਨੂੰ ਜਿਹੜਾ ਆਪਾਂ ਸਾਰਾ ਦਿਖਾਇਆ ਸੀ ਵਲੌਗ ਦੇ ਵਿੱਚ, ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਜੰਤਰ ਮੰਤਰ। ਹੁਣ ਅਸੀਂ ਹੈਗੇ ਆ ਇਸ ਵਕਤ ਜਿਹੜੇ ਗਲਟਾ ਰੋਡ ਤੇ, ਤੇ ਇਹ ਨਾਲ ਹੀ ਜਿਹੜਾ ਹੈਗਾ ਰਾਮਗੰਜ ਚੌਪੜ ਚੌਂਕ ਕਹਿ ਦਿੰਦੇ ਆ ਵੈਸੇ ਆਪਣੇ ਪੰਜਾਬੀ 'ਚ, ਤੇ ਇਹ ਚੌਪੜ ਕਹਿੰਦੇ ਆ। ਉੱਥੋਂ ਤਕਰੀਬਨ ਸਵਾ ਕੁ ਕਿਲੋਮੀਟਰ ਜਿਹੜਾ ਦੂਰ ਆ ਆਪਣਾ ਜੰਤਰ ਮੰਤਰ। ਇਧਰੋਂ ਆਉਂਦੇ ਆ ਜਿਹੜੇ ਆਟੋ ਆ। ਸਰਗੁਣ ਹੋਣੀ ਤਿਆਰ ਹੋਏ ਖੜੇ, ਰੋਟੀ ਪਾਣੀ ਜਿਹੜਾ ਖਾ ਲਿਆ ਸੀ। ਹਾਂ, ਅੱਜ ਸਰਗੁਣ ਦੀ ਚੜ੍ਹਾਈ ਜ਼ਿਆਦਾ, ਐਨਕਾਂ ਊਣਕਾਂ ਲਾਈ ਫਿਰਦਾ ਅੱਜ ਦਾ ਪੂਰਾ। ਮੈਂ ਨਾ ਸ਼ਵਾਨੀ ਮੈਂ ਵੀ ਬਣਿਆ ਫਿਰਦਾ। ਇੱਕ ਗੱਲ ਹੋਰ, ਇੱਥੇ ਓਲਾ ਵੀ ਚੱਲਦੀ ਹੈ ਵੈਸੇ, ਤੇ ਆ ਜਿਹੜੇ ਆਟੋ ਵਾਲੇ ਇੱਥੇ ਬਹੁਤ ਲੁੱਟਦੇ ਆ, ਇਹਨਾਂ ਦੇ ਹੱਥ ਨਾ ਚੜੋ ਕੋਈ ਵੀ ਜੇ ਆਉਂਦਾ। ਤੇ ਜ਼ਿਆਦਾਤਰ ਜਿਹੜਾ ਓਲਾ ਨੂੰ ਮੰਨ ਲਾ ਤੁਸੀਂ ਕਰੋਗੇ ਤਾਂ ਸਸਤੇ ਪੈ ਜਾਓਗੇ। ਜਿਹੜੇ ਮੰਨ ਲਓ ਆਟੋ ਵਾਲੇ ਬਹੁਤ ਆਪਦੀਆਂ ਗੱਲਾਂ 'ਚ ਭਰਮਾਉਂਦੇ ਇਹਨਾਂ, ਬਾਕੀ ਪੁੱਛਦੇ ਆਪਾਂ। ਜੰਤਰ ਮੰਤਰ ਕੇ ਕਿਤਨੇ ਲੋਗੇ?
ਜੰਤਰ ਮੰਤਰ
ਨਹੀਂ ਜਾਓਗੇ?
ਉਹ ਖੜ ਗਿਆ ਆਪਣੇ।
ਜੰਤਰ ਮੰਤਰ ਕਿਤਨਾ?
बीस रुपए सवारी।
ਨਹੀਂ ਨਹੀਂ, ਜ਼ਿਆਦਾ। ਇੱਥੇ ਆਟੋ ਵਾਲੇ ਕਈ ਤਾਂ ਅੱਸੀ ਅੱਸੀ, ਸੌ ਸੌ ਸੌ, ਡੇਢ ਡੇਢ ਸੌ ਰੁਪਈਆ ਮੰਗੀ ਜਾਂਦੇ ਆ, ਪਰ ਜ਼ਿਆਦਾਤਰ ਦਸ ਰੁਪਈਏ ਚੱਲਦੇ ਸਵਾਰੀ ਦੇ, ਵੀਹ ਵੀ ਮੰਗੀ ਜਾਂਦੇ।
ਉਤਾਰ ਦੇਣਾ ਕਿ ਮੇਰੇ ਕੋਲ,
ਜਿਵੇਂ ਮੰਨ ਲਓ ਵੇਖ ਲੈਂਦੇ ਨਵਾਂ ਆ ਬੰਦਾ, ਉਸ ਹਿਸਾਬ ਨਾਲ ਪੈਸੇ ਮੰਗਦੇ ਆ। ਬਿਲਕੁਲ ਹਵਾ ਮਹਿਲ ਦੇ ਮਗਰਲੇ ਪਾਸੇ ਹੀ ਆ ਇਹ ਜੰਤਰ ਮੰਤਰ ਤੇ ਸਿਟੀ ਪੈਲਸ। ਇਹ ਜਿਹੜੇ ਆਪਾਂ ਰੋਡ ਤੇ ਤੁਰੇ ਜਾਂਦੇ, ਇਹ ਹੈਗਾ ਰਾਮਗੜ੍ਹ ਰੋਡ। ਆ ਜਿਹੜੇ ਰਾਜੇ ਮਹਾਰਾਜਾ ਵੇਲਿਆਂ ਦੇ ਜਿਹੜੇ ਗੇਟ ਬਣੇ ਹੋਏ ਆ, ਇਹ ਤੁਹਾਨੂੰ ਆਮ ਹੀ ਸ਼ਹਿਰ ਦੇ ਵਿੱਚ ਦਿਖ ਜਾਣਗੇ। ਪੁਰਾਣੇ ਦਰਵਾਜ਼ੇ ਬਣੇ ਹੋਏ ਆ ਲੋਹੇ ਦੇ, ਰਾਜੇ ਮਹਾਰਾਜਿਆਂ ਦੇ ਟਾਈਮ ਤੇ ਦੇਖ ਲਓ, ਤੁਸੀਂ ਦੇਖ ਸਕਦੇ ਹੋ ਬਾਈ। ਆਹ ਜਿਹੜਾ ਗੇਟ ਆ, ਇਹ ਹੈਗਾ ਤਰਪੋਲੀਆ ਗੇਟ ਆ। ਇਹ ਵੀ ਜਿਹੜਾ ਰਾਜੇ ਮਹਾਰਾਜਾ ਦਾ ਟਾਈਮ ਦਾ ਹੈਗਾ ਵਾ, ਤੇ ਲੱਕੜ ਦੇ ਜਿਹੜੇ ਇਹਦੇ ਦਰਵਾਜ਼ੇ ਲੱਗੇ ਹੋਏ ਆ, ਵੱਡੇ ਵੱਡੇ ਦਰਵਾਜ਼ੇ ਜਿਹੜੇ ਲੱਕੜ ਦੇ ਲੱਗੇ ਹੋਏ ਆ, ਤੇ ਕਿਸੇ ਟਾਈਮ ਜਿਹੜਾ ਇਹਨੂੰ ਬੰਦ ਕਰਦੇ ਹੁੰਦੇ ਸੀਗੇ, ਤੇ ਫਿਲਹਾਲ ਜਿਹੜੇ ਹੁਣ ਇਹ ਪੱਕੇ ਤੌਰ ਤੇ ਖੁੱਲੇ ਕਿਉਂਕਿ ਰੋਡ ਬਣ ਗਏ ਆ। ਇੱਥੇ ਮੰਦਿਰ ਬਣਿਆ ਹੋਇਆ, ਮੰਦਿਰ ਸ਼੍ਰੀ ਬਰਜਨਿਧੀ ਜੀ, ਚਾਂਦਨੀ ਚੌਂਕ ਜੈਪੁਰ। ਇਹ ਸਿਟੀ ਪੈਲਸ ਦਾ ਜਿਹੜਾ ਮਲਾ ਗੇਟ ਆ ਇਹ, ਤੇ ਤੋਪਾਂ ਵੀ ਰੱਖੀਆਂ ਹੋਈਆਂ। ਪਹਿਲਾਂ ਆਪਾਂ ਜਾਣਾ ਜੰਤਰ ਮੰਤਰ। ਇਧਰਲੇ ਪਾਸੇ ਮਿਲਦੀ ਆ ਟਿਕਟ, ਤੇ ਟਿਕਟਾਂ ਵਾਲੇ ਪਾਸੇ ਵੀ ਜਿਹੜਾ ਲੋਕਾਂ ਦਾ ਵਾਹਵਾ ਇਕੱਠ ਆ। ਦੇਖਦੇ ਆ, ਤੁਹਾਨੂੰ ਦੱਸਦੇ ਆ ਵੀ ਕਿੰਨੀ ਟਿਕਟ ਲੱਗੂਗੀ, ਕਿੰਨੇ 'ਚ ਮਿਲਦੀ ਆ ਟਿਕਟ। ਲਾਈਨ 'ਚ ਲੱਗਣਾ ਪੈਣਾ ਵਾ। ਆਪਾਂ ਲੱਗੇ ਜਮਾਂ ਲਾਸਟ ਤੇ।
ਉਧਰਲੇ ਪਾਸੇ ਹੈਗਾ ਸਿਟੀ ਪੈਲਸ ਦਾ ਜਿਹੜਾ ਗੇਟ, ਤੇ ਇਧਰਲੇ ਪਾਸੇ ਟਿਕਟਾਂ ਮਿਲਦੀਆਂ ਜੰਤਰ ਮੰਤਰ ਦੀਆਂ। ਪੰਜ ਤੋਂ ਸਵੇਰ ਸਾਢੇ ਨੌ ਤੋਂ ਸਾਢੇ ਛੇ ਵਜੇ ਤੱਕ ਜਿਹੜਾ ਸ਼ਾਮ ਦੇ ਜੰਤਰ ਮੰਤਰ ਖੁੱਲਦਾ ਵਾ।
ਬਾਈ ਦੋ ਵਾਰੀ ਵੇਖ ਆਈ ਉੱਥੇ ਜਾ ਕੇ।
ਮਿਲ ਗਈ ਟਿਕਟ ਬਾਈ, ਬਵੰਜਾ ਰੁਪਈਏ ਇੱਕ ਜਣੇ ਦੀ ਟਿਕਟ ਆ ਤੇ ਤਿੰਨਾਂ ਦੇ ਲੱਗੇ ਇੱਕ ਸੌ ਛਪੰਜਾ। ਆਪਾਂ ਤੁਹਾਨੂੰ ਲੈ ਆਏ ਆ ਅੰਦਰ ਜੰਤਰ ਮੰਤਰ ਦੇ। ਪਹਿਲੀ ਗੱਲ ਤਾਂ ਇਹ ਆ ਵੀ ਅੰਦਰ ਜਿਹੜਾ ਸਿਗਰਟ ਪੀਣੀ, ਜਿਹੜਾ ਧੂਮਰਪਾਨ ਕਰਨਾ ਜਿਹੜਾ ਉਹ ਵੇਲਾ ਸਖਤ ਮਨਾਹੀ ਆ। ਅੰਦਰ ਕੋਈ ਵੀ ਜਿਹੜਾ ਸਿਗਰਟ ਬੀੜੀ ਨਹੀਂ ਪੀ ਸਕਦਾ ਗਾ। ਅਤੇ ਇੱਥੇ ਜਿਹੜੇ ਅਲੱਗ ਅਲੱਗ ਜਿਹੜੇ ਇਹ ਇਸ ਤਰ੍ਹਾਂ ਦੇ ਜਿਹੜੇ ਮੋਨੂਮੈਂਟਸ ਬਣੇ ਹੋਏ ਵੇ ਆ, ਕੋਈ ਟਾਈਮ ਦੱਸਦਾ, ਕੋਈ ਰਾਸ਼ੀ ਦੱਸਦਾ ਅਤੇ ਕੋਈ ਆਉਣ ਵਾਲਾ ਜਿਹੜਾ ਸਮਾਂ ਦੱਸਦਾ ਵਾ ਕਿਵੇਂ ਦਾ ਕਿਵੇਂ ਦਾ ਨਹੀਂ, ਜਿਹੜਾ ਸਾਰਾ ਇਹ ਇੱਥੇ ਬਣਾਇਆ ਹੋਇਆ ਵਾ। ਪੁਰਾਣੇ ਟਾਈਮ 'ਚ ਕਿਵੇਂ ਜਿਹੜਾ ਟਾਈਮ ਦੇਖਿਆ ਜਾਂਦਾ ਸੀਗਾ, ਕਿਵੇਂ ਰਾਸ਼ੀ ਦੇਖੀ ਜਾਂਦੀ ਸੀ, ਕੀ ਉਹਨਾਂ ਦਾ ਹਿਸਾਬ ਕਿਤਾਬ ਸੀ ਜਿਹੜਾ ਉਹ ਇਹ ਸਾਰਾ ਇੱਥੇ ਜਿਹੜਾ ਬਣਾਇਆ ਹੋਇਆ। ਇਹਦੇ ਨਾਲ ਦੇ ਇੰਡੀਆ ਦੇ ਵਿੱਚ ਇਹ ਚਾਰ ਬਣੇ ਹੋਏ ਆ ਜੰਤਰ ਮੰਤਰ। ਇੱਕ ਹੈਗਾ ਵਾਰਾਣਸੀ 'ਚ, ਇੱਕ ਜਿਹੜਾ ਮਥੁਰਾ ਦੇ ਵਿੱਚ ਆ, ਇੱਕ ਦਿੱਲੀ ਦੇ ਵਿੱਚ ਆ ਅਤੇ ਜਿਹੜਾ ਚੌਥਾ ਹੈਗਾ ਉਹ ਇੱਥੇ ਆ, ਇਹ ਜਿਹੜਾ ਜੈਪੁਰ ਦੇ ਵਿੱਚ। ਇਹ ਜਿਹੜਾ ਸਭ ਤੋਂ ਵੱਡਾ ਜਿਹੜਾ ਇਹ ਜੰਤਰ ਮੰਤਰ ਜੈਪੁਰ ਦੇ ਵਿੱਚ ਆ, ਉਹਨਾਂ ਤਿੰਨਾਂ ਨਾਲੋਂ ਇਹ ਬੈਸਟ ਜੈ ਜਿਹੜਾ ਹੈਗਾ ਵਾ ਆਪਣਾ ਜੈਪੁਰ ਦੇ ਵਿੱਚ ਆ। ਜਿਹੜਾ ਬੰਦਾ ਨਹੀਂ ਮਤਲਬ ਦਿੱਲੀ ਗਿਆ ਜਾਂ ਉਹਨੇ ਨਹੀਂ ਜੰਤਰ ਮੰਤਰ ਦਿੱਲੀ ਵਾਲਾ ਵੇਖਿਆ, ਮਥੁਰਾ ਵਾਲਾ ਵੇਖਿਆ ਜਾਂ ਬਨਾਰਸ ਵਾਲਾ ਵੇਖਿਆ, ਅਤੇ ਉਹ ਇੱਕ ਵਾਰੀ ਜ਼ਰੂਰ ਇੱਥੇ ਪਹੁੰਚਿਆ ਜੋ ਇੱਕ ਵਾਰੀ ਜ਼ਰੂਰ ਤੁਹਾਡਾ ਜਿਹੜਾ ਵੇਖਣ ਦਾ ਮਤਲਬ ਸੁਭਾਗ ਪ੍ਰਾਪਤ ਹੋਣਾ ਚਾਹੀਦਾ ਤੁਹਾਨੂੰ, ਕਿਉਂਕਿ ਇਹ ਅੱਜ ਵੀ ਉਸੇ ਤਰ੍ਹਾਂ ਹੀ ਜਿਹੜਾ ਇਹ ਟਾਈਮ ਦੱਸਦੇ ਆ, ਰਾਸ਼ੀਆਂ ਦੱਸਦੇ ਆ, ਆਉਣ ਵਾਲਾ ਸਮਾਂ ਦੱਸਦਾ, ਇਹ ਸਾਰਾ ਕੁਛ ਜਿਹੜਾ ਉਸੇ ਤਰ੍ਹਾਂ ਹੀ ਕੰਮ ਕਰਦਾ ਵਾ। ਇਹ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਇੱਥੇ ਉੱਨੀ ਤਰ੍ਹਾਂ ਦੇ ਇੰਸਟਰੂਮੈਂਟ ਜਿਹੜੇ ਇਹ ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੱਥੇ ਬਣੇ ਹੋਏ ਆ, ਜਿਨ੍ਹਾਂ ਦਾ ਵੱਖ-ਵੱਖ ਤਰ੍ਹਾਂ ਦਾ ਜਿਹੜਾ ਰੋਲ ਆ। ਤੁਹਾਨੂੰ ਪਹਿਲਾਂ ਵੀ ਦੱਸਿਆ ਬਈ ਕੋਈ ਟਾਈਮ ਦੱਸਦਾ, ਕੋਈ ਕੀ ਦੱਸਦਾ, ਕੋਈ ਕੀ। ਅਤੇ ਇਹ ਜਿਹੜੇ ਰਾਜੇ ਮਹਾਰਾਜਾ ਨੇ ਪੁਰਾਣੇ ਇਸ ਟਾਈਮ 'ਚ ਜਿਹੜੇ ਇੱਥੇ ਬਣਾਏ ਹੋਏ ਸੀਗੇ, ਜਿਨ੍ਹਾਂ ਦੇ ਵਿਗਿਆਨਕ ਤਰੀਕੇ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਜਿਹੜੇ ਅਰਥ ਨਿਕਲਦੇ ਆ, ਵੱਖ-ਵੱਖ ਤਰ੍ਹਾਂ ਦਾ ਜਿਹੜਾ ਇਹ ਆਪਾਂ ਨੂੰ ਸੁਝਾਅ ਦਿੰਦੇ ਆ। ਜੰਤਰ ਮੰਤਰ ਨੂੰ ਇੱਥੋਂ ਦੇ ਰਾਜਾ ਰਾਜਾ ਸਵਾਈ ਜੈ ਸਿੰਘ ਨੇ ਜਿਹੜਾ ਬਣਾਇਆ ਸੀ ਸਤਾਰਾਂ ਸੌ ਤੀਹ ਤੋਂ ਲੈ ਕੇ ਸਤਾਰਾਂ ਸੌ ਚੌਂਤੀ ਦੇ ਆਸ-ਪਾਸ ਜਿਹੜਾ ਇੱਥੋਂ ਦੇ ਲੋਕ ਵੀ ਦੱਸਦੇ ਵੀ ਉਹ ਜਿਹੜਾ ਸਤਾਰਾਂ ਸੌ ਤੀਹ ਤੋਂ ਲੈ ਕੇ ਸਤਾਰਾਂ ਸੌ ਚੌਂਤੀ ਈਸਵੀ ਦੇ ਵਿੱਚ ਵਿੱਚ ਜਿਹੜਾ ਬਣਾਇਆ ਸੀ ਇਹ। ਮਹਾਰਾਜਾ ਦਾ ਨਾ ਅਸਲ ਦੇ ਵਿੱਚ ਜਿਹੜਾ ਭੂਗੋਲ ਦੇ ਵਿੱਚ, ਜਿਹੜਾ ਵਿਗਿਆਨ ਦੇ ਵਿੱਚ ਨਾ, ਇਹਦੇ ਵਿੱਚ ਜਿਹੜਾ ਮੰਨ ਲਓ ਜੋਤਸ਼ੀ ਵਿੱਦਿਆ ਦੇ ਵਿੱਚ ਜਿਹੜਾ ਬਹੁਤ ਰੁਚੀ ਸੀ, ਬਹੁਤ ਦਿਮਾਗ ਵਾਲਾ ਸੀ ਜਿਹੜਾ ਉਹ ਰਾਜਾ, ਅਤੇ ਇਸੇ ਕਰਕੇ ਜਿਹੜਾ ਉਸ ਰਾਜੇ ਨੇ ਇਹ ਜਿਹੜਾ ਇੱਕ ਜੰਤਰ ਮੰਤਰ ਇੱਥੇ ਤਿਆਰ ਕਰਵਾਇਆ ਸੀਗਾ। ਅਸਲ ਦੇ ਵਿੱਚ ਨਾ ਮਹਾਰਾਜੇ ਦਾ ਜਿਹੜਾ ਅਸਲੀ ਨਾਂ ਸੀਗਾ ਵਿਜੇ ਸਿੰਘ, ਪਰ ਔਰੰਗਜ਼ੇਬ ਨੇ ਉਸ ਦਾ ਨਾਂ ਸਵਾਈ ਜੈ ਸਿੰਘ ਤਾਂ ਰੱਖਿਆ ਸੀ ਕਿਉਂਕਿ ਉਹਨਾਂ ਦਾ ਬੁੱਧੀ ਬਹੁਤ ਜ਼ਿਆਦਾ ਸੀ ਭੂਗੋਲ ਦੇ ਵਿੱਚ, ਵਿਗਿਆਨ ਦੇ ਵਿੱਚ। ਇਸ ਕਰਕੇ ਜਿਹੜਾ ਔਰੰਗਜ਼ੇਬ ਨੇ ਉਹਨਾਂ ਦਾ ਨਾਮ ਜਿਹੜਾ ਸਵਾਈ ਜਵੈ ਜੈ ਸਿੰਘ ਜਿਹੜਾ ਰੱਖਿਆ ਸੀ, ਕਿਉਂਕਿ ਔਰੰਗਜ਼ੇਬ ਕਹਿੰਦੇ ਸੀ ਵੀ ਇਹ ਤੇਰੀ ਜਿਹੜੀ ਗਣਿਤ ਦੇ ਵਿੱਚ, ਵਿਗਿਆਨ ਦੇ ਵਿੱਚ ਬੁੱਧੀ ਜ਼ਿਆਦਾ, ਇਸ ਕਰਕੇ ਜਿਹੜਾ ਨਾਮ ਜਿਹੜਾ ਦਿੱਤਾ ਸੀਗਾ ਔਰੰਗਜ਼ੇਬ ਨੇ ਸਵਾਈ ਜੈ ਸਿੰਘ। ਜਿਹੜਾ ਇਹ ਮੰਨ ਲਓ ਦਿੱਲੀ ਬਣਿਆ ਹੋਇਆ ਵਾ, ਉਹਨੂੰ ਰਿਪਲੇਸ ਕਰਕੇ ਜਿਹੜਾ ਇੱਥੇ ਬਣਾਇਆ, ਉਹਦੇ ਨਾਲੋਂ ਥੋੜ੍ਹਾ ਜਿਹਾ ਵਧੀਆ ਬਿਹਤਰ ਬਣਾਇਆ ਗਿਆ ਵਾ। ਅਤੇ ਇਹ ਜਿਹੜਾ ਪੁਰਾਣੇ ਸਮੇਂ ਦੇ ਵਿੱਚ ਜਿਹੜਾ ਬਣਾਇਆ ਗਿਆ ਸੀਗਾ, ਇਹ ਵਿਗਿਆਨ ਦੇ ਅਨੁਕੂਲ ਆ। ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਕਿਵੇਂ ਟੈਕਨੋਲੋਜੀ ਜਿਹੜੀ ਵਰਤੀ ਜਾਂਦੀ ਸੀਗੀ, ਪੁਰਾਣੇ ਸਮਿਆਂ ਦੇ ਵਿੱਚ ਜਿਹੜੀ ਜੋਤਿਸ਼ ਵਿੱਦਿਆ ਕਿਵੇਂ ਕੰਮ ਕਰਦੀ ਸੀ, ਵਿਗਿਆਨ ਕਿਵੇਂ ਕੰਮ ਕਰਦੀ ਸੀ, ਜੋਤਿਸ਼ੀ ਵਿੱਦਿਆ ਕਿਵੇਂ ਕੰਮ ਕਰਦੀ ਸੀਗੀ। ਵੈਸੇ ਤੁਸੀਂ ਸਕੂਲ ਦੇ ਜਵਾਕਾਂ ਨੂੰ ਵੀ ਜਿਹੜਾ ਇੱਥੇ ਲਿਆ ਸਕਦੇ ਹੋ, ਗਿਆਨ ਦੇ ਸਕਦੇ ਹੋ, ਕਿਉਂਕਿ ਸਕੂਲ ਦੇ ਜਵਾਕਾਂ ਲਈ ਵੀ ਜਿਹੜੀ ਇਹ ਬਹੁਤ ਵਧੀਆ ਦੇਖਣ ਯੋਗ ਜਗ੍ਹਾ ਹੈਗੀ ਆ। ਤੁਸੀਂ ਇੱਥੇ ਫੈਮਿਲੀ ਨੂੰ ਵੀ ਲਿਆ ਸਕਦੇ ਹੋ, ਕਿਉਂਕਿ ਫੈਮਿਲੀ ਦੇ ਵੀ ਦੇਖਣ ਯੋਗ ਜਗ੍ਹਾ ਹੈਗੀ ਆ। ਬਹੁਤ ਵਧੀਆ ਜਿਹੜਾ ਇਹ ਪਲੇਸ ਆ, ਵਨ ਟਾਈਮ ਵਾਚ ਜਿਹੜਾ ਇਹ ਹੈਗਾ ਵੀ ਜਗ੍ਹਾ, ਅਤੇ ਤੁਸੀਂ ਇਹ ਦੇਖ ਸਕਦੇ ਹੋ। ਇੱਕ ਵਾਰੀ ਤੁਹਾਨੂੰ ਜ਼ਰੂਰ ਇੱਥੇ ਜਿਹੜਾ ਪਹੁੰਚਣਾ ਚਾਹੀਦਾ ਗਾ। ਅਤੇ ਉਹ ਆਪਾਂ ਜਿਹੜਾ ਅੱਜ ਜੰਤਰ ਮੰਤਰ ਤੁਹਾਨੂੰ ਦਿਖਾਇਆ, ਜਿਹੜੇ ਉੱਨੀ ਤਰ੍ਹਾਂ ਦੇ ਇੰਸਟਰੂਮੈਂਟ ਜਿਹੜੇ ਬਣੇ ਹੋਏ ਆ ਅਲੱਗ-ਅਲੱਗ ਤਰ੍ਹਾਂ ਦੇ, ਰਾਜਾ ਸਵਾਈ ਜੈ ਸਿੰਘ ਨੇ ਜਿਹੜੇ ਬਣਾਏ ਸੀਗੇ, ਉਹ ਆਪਾਂ ਤੁਹਾਨੂੰ ਦਿਖਾਏ ਆ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਈ ਉਸ ਦੀ ਗਣਿਤ ਦੇ ਵਿੱਚ, ਵਿਗਿਆਨ ਦੇ ਵਿੱਚ ਜਿਹੜੀ ਬੁੱਧੀ ਬਹੁਤ ਜ਼ਿਆਦਾ ਤੇਜ਼ ਤੇਜ਼ ਸੀ, ਅਤੇ ਇਸੇ ਕਰਕੇ ਜਿਹੜਾ ਔਰੰਗਜ਼ੇਬ ਨੇ ਉਹਨਾਂ ਨੂੰ ਸਵਾਈ ਜੈ ਸਿੰਘ ਦਾ ਜਿਹੜਾ ਨਾਮ ਦਿੱਤਾ ਸੀਗਾ। ਅਤੇ ਇੱਕ ਵਾਰੀ ਜ਼ਰੂਰ ਇੱਥੇ ਤੁਸੀਂ ਵਿਜ਼ਿਟ ਕਰਿਓ, ਜੈਪੁਰ ਆਉਂਦੇ ਹੋ ਜਾਂ ਦਿੱਲੀ ਜਾਂਦੇ ਹੋ ਜਾਂ ਮਥੁਰਾ ਅਤੇ ਜਾਂ ਤੁਸੀਂ ਬਨਾਰਸ ਜਾਂਦੇ ਹੋ, ਤਾਂ ਇੱਕ ਵਾਰੀ ਜ਼ਰੂਰ ਇਸ ਪਲੇਸ 'ਤੇ, ਇਵੇਂ ਦੀਆਂ ਪਲੇਸਾਂ 'ਤੇ ਤੁਸੀਂ ਜੰਤਰ ਮੰਤਰ 'ਤੇ ਜਾਓ। ਜਿਹੜੇ ਅੱਜ ਵੀ ਜੰਤਰ ਮੰਤਰ ਉਸੇ ਤਰ੍ਹਾਂ ਹੀ ਕੰਮ ਕਰਦਾ ਜਿਵੇਂ ਅੱਜ ਕੱਲ੍ਹ ਵਿਗਿਆਨ ਕਰਦੀ ਆ। ਸੋ ਅੱਜ ਦੀ ਵੀਡੀਓ ਇੱਥੇ ਤੱਕ ਆ, ਹੁਣ ਆਪਾਂ ਕਰਦੇ ਹਾਂ ਐਗਜ਼ਿਟ, ਅਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੋ। ਸੋ ਅਗਲੀ ਵੀਡੀਓ ਦੇ ਨਾਲ ਆਪਾਂ ਤੁਹਾਨੂੰ ਮਿਲਾਂਗੇ ਜਲਦ। ਸੋ ਜਿਹੜੇ ਚੈਨਲ 'ਤੇ ਨਵੇਂ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਜੀ, ਬੈਲ ਆਈਕਨ ਨੂੰ ਵੀ ਜਿਹੜਾ ਪ੍ਰੈਸ ਕਰ ਲਿਓ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।